ਹੋ ਗਈ ਸਾਡੇ ਨਾਲ, ਸ਼ਰੇਆਮ ਮੁੰਡਾ ਮਾਰਿਆ ਵਾ, ਸਾਡਾ ਮੁੰਡਾ ਮਾਰਤਾ ਉਹਨਾਂ ਨੇ।
ਅੰਮ੍ਰਿਤਸਰ ਮਜੀਠਾ ਰੋਡ ਬਿਜਲੀ ਬੋਰਡ ਦੇ JE ਨੇ ਕੀਤੀ ਫਾਇਰਿੰਗ, ਮੌਕੇ ਤੇ ਇੱਕ ਦੀ ਹੋਈ ਮੌਤ ਅਤੇ ਦੋ ਹੋਏ ਜ਼ਖਮੀ। ਮਾਮਲਾ ਸੜਕ ਤੇ ਖੜੀ ਕਾਰ ਹਟਾਉਣ ਦਾ। ਲੋਕਾਂ ਦੋਸ਼ ਲਗਾਇਆ ਕਿ ਬਿਜਲੀ ਬੋਰਡ ਦਾ JE ਅਕਸਰ ਹੀ ਲੋਕਾਂ ਨਾਲ ਕਰਦਾ ਹੈ ਲੜਾਈ ਝਗੜਾ। ਮਾਮਲਾ ਅੰਮ੍ਰਿਤਸਰ ਦੇ ਮਜੀਠਾ ਰੋਡ ਦਾ ਹੈ, ਜਿੱਥੇ ਇੱਕ JE ਅਕਸਰ ਹੀ ਆਪਣੇ ਘਰ ਦੇ ਬਾਹਰ ਸੜਕ ਦੇ ਵਿਚਕਾਰ ਗੱਡੀ ਖੜੀ ਕਰ ਦਿੰਦਾ ਹੈ ਤੇ ਇਸ ਨੂੰ ਲੈ ਕੇ ਬੀਤੀ ਰਾਤ ਲੋਕਾਂ ਦਾ ਤਕਰਾਰ ਹੋ ਗਿਆ ਅਤੇ ਇਸ ਦੌਰਾਨ JE ਵੱਲੋਂ ਆਪਣੇ ਘਰ ਦੇ ਮਕਾਨ ਤੇ ਖੜੇ ਹੋ ਕੇ ਫਾਇਰਿੰਗ ਕਰ ਦਿੱਤੀ, ਜਿਸ ਨਾਲ ਦੋ ਹੋਏ ਜ਼ਖਮੀ, ਇੱਕ ਨੌਜਵਾਨ ਦੀ ਮੌਤ ਹੋ ਗਈ। ਨੌਜਵਾਨ ਦੀ ਮੌਤ ਹੋਣ ਤੋਂ ਬਾਅਦ ਭੜਕੇ ਹੋਏ ਲੋਕਾਂ ਨੇ ਪ੍ਰਦਰਸ਼ਨ ਕੀਤਾ ਤੇ JE ਵਿਰੁੱਧ ਆਪਣੀ ਭੜਾਸ ਕੱਢਦਿਆਂ ਉਸ ਵਿਰੁੱਧ ਕਾਰਵਾਈ ਕਰਨ ਦੀ ਪ੍ਰਸ਼ਾਸਨ ਕੋਲੋਂ ਜ਼ੋਰਦਾਰ ਮੰਗ ਕੀਤੀ।
ਸ਼ਰੇਆਮ ਸਾਡਾ ਮੁੰਡਾ ਮਾਰ ਦਿੱਤਾ ਵਾ, ਸ਼ਰੇਆਮ ਗੋਲੀਆਂ ਚਲਾ ਕੇ ਮੁੰਡਾ ਮਾਰਿਆ ਉਹਨਾਂ ਨੇ। ਧੱਕਾ ਕੀਤਾ ਸਾਡੇ ਨਾਲ, ਬੜਾ ਵੱਡਾ ਧੱਕਾ ਹੋਇਆ ਵਾ ਸਾਡੇ ਨਾਲ, ਧੱਕਾ ਹੋਇਆ, ਬਹੁਤ ਜ਼ਿਆਦਾ ਇਨਸਾਫੀ ਹੋ ਗਈ ਸਾਡੇ ਨਾਲ। ਸ਼ਰੇਆਮ ਮੁੰਡਾ ਮਾਰਿਆ ਵਾ, ਸਾਡਾ ਮੁੰਡਾ ਮਾਰਤਾ ਉਹਨਾਂ ਨੇ। ਮੁੰਡਾ ਬਾਲ ਆਹ ਪੰਜ।
ਭਾਜੀ, ਇਹ ਜੇਈ ਸਾਹਿਬ ਇੱਥੇ ਰਹਿੰਦੇ, ਇਹਨਾਂ ਦਾ ਘਰ ਸਾਹਮਣੇ। ਭਾਜੀ, ਇੱਥੇ ਗੱਡੀ ਲੱਗੀ ਸੀ, ਠੀਕ ਹੈ।
ਕਿਹਨਾਂ ਦੀ ਗੱਡੀ ਲੱਗੀ ਸੀ?
ਇਹ ਭਾਜੀ ਜੇਈ ਸਾਹਿਬ ਦੀ ਗੱਡੀ ਲੱਗੀ, ਇਹਨਾਂ ਦਾ ਵਿੱਕੀ ਨਾਮ ਹੈ। ਇਹਨਾਂ ਦੇ ਬ੍ਰਦਰ ਦੇ ਲੱਤ 'ਚ ਗੋਲੀ ਵੱਜ ਗਈ ਏ। ਇੱਥੋਂ ਗੱਡੀ ਲਾਉਣ ਤੋਂ ਭਾਈ ਗੱਲ ਹੋਈ ਏ। ਮੇਰਾ ਬ੍ਰਦਰ ਛੋਟਾ, ਭੂਆ ਜੀ ਦਾ ਬੇਟਾ, ਮੈਂ ਉਹ ਮੈਂ ਤੇ ਉਹ ਆ ਰਹੇ ਆ ਨਾਲ। ਭਾਜੀ, ਨਾਲ ਉਹ ਸਿਰ ਦੇ ਨਾਲ ਦੇ ਗੋਲੀ ਵੱਜੀ ਏ, ਨਾਲ ਦੇ ਲੱਗੀ ਉਹਦੇ, ਉਹ ਭਾਈ ਡਿੱਗ ਪਿਆ ਇੱਥੇ, ਇੱਥੇ ਡਿੱਗ ਗਿਆ।
ਭਾਜੀ, ਗੱਲ ਕੀ, ਕਿਉਂ, ਕਿੱਦਾਂ ਗੋਲੀ?
ਗੱਲ ਭਾਜੀ ਬਸ ਗੱਡੀ ਲਾਉਣ ਤੋਂ ਉਹਨਾਂ ਦੀ ਗੱਲ ਹੋ ਰਹੀ ਕਿਸੇ ਦੇ ਨਾਲ, ਆਪਾਂ ਤੇ ਲੰਘ ਰਹੇ ਸੀ ਲਾਗੋਂ ਦੀ, ਸਾਨੂੰ ਤੇ ਪਤਾ ਨਹੀਂ ਗੱਲ ਦਾ, ਠੀਕ ਹੈ। ਸਬਜ਼ੀ ਵਾਲੇ ਨਾਲ ਭਾਜੀ ਨੇ ਕਿਹਾ ਗੱਡੀ ਭਾਈ ਥੋੜੀ ਸਾਈਡ ਤੇ ਕਰ ਲਓ, ਠੀਕ ਹੈ। ਹੋਰ ਖੱਡ ਤੇ ਕੋਈ ਮੈਟਰ ਨਹੀਂ ਹੈਗਾ ਸੀ, ਅਸੀਂ ਪਤਾ ਲਾਗੋਂ ਦੀ ਲੰਘਦੇ ਪਏ ਹਾਂ, ਠੀਕ ਹੈ। ਉਹਨੇ ਉੱਪਰੋਂ ਭਾਜੀ ਗੋਲੀ ਚਲਾਈ ਹੈ।
ਮੇਰਾ ਬ੍ਰਦਰ ਹੀ, ਭੂਆ ਜੀ ਦਾ ਬੇਟਾ, ਉਹ ਲਾਗੋਂ ਦੀ ਲੰਘ ਰਿਹਾ ਸੀ, ਠੀਕ ਹੈ। ਮੈਂ ਤਾਂ ਕਰ ਰਿਹਾ ਆ ਰਿਹਾ, ਠੀਕ ਹੈ ਭਾਜੀ।
ਕਿੰਨੀਆਂ ਗੋਲੀਆਂ ਚਲਾਈਆਂ ਉਹਨਾਂ ਨੇ?
ਭਾਜੀ ਨੇ ਘੱਟੋ ਘੱਟ ਤਿੰਨ ਚਾਰ ਪੰਜ ਫਾਇਰ ਮਾਰੇ ਇਹਨਾਂ ਦੇ ਬ੍ਰਦਰ ਦੇ, ਇਹਨਾਂ ਦੇ ਲੱਤ 'ਚ ਗੋਲੀ ਲੱਗੀ, ਠੀਕ ਹੈ, ਇੱਕ ਗੋਲੀ ਵੱਜੀ।
ਚਾਰ ਪੰਜ ਲੱਤ 'ਚ ਵੱਜੀ ਆ, ਸਬਜ਼ੀ ਵਾਲੇ ਦੇ ਵੀ ਲੱਤ।
ਕਿੰਨੇ ਬੰਦੇ ਜ਼ਖਮੀ ਕਿੰਨੇ ਬੰਦੇ ਜ਼ਖਮੀ
ਜ਼ਖਮੀ ਭਾਜੀ ਇੱਕ ਜ਼ਖ- ਦੋ ਵਜੇ ਇੱਕ ਇੱਕ ਭਾਈ ਦੀ ਇੱਕ ਦੀ ਡੈਥ ਹੋ ਗਈ ਜੇ ਤੇ
ਦੋ ਬੰਦੇ, ਦੋ ਬੰਦੇ
ਹੂੰ ਤੇ ਹੁਣ ਉਹ ਬੰਦੇ ਭੱਜ ਗਏ ਭਾਜੀ?
ਦੋ ਬੰਦੇ ਜ਼ਖਮੀ ਜੇ। ਭਾਜੀ ਆਪਣੀ ਕਾਰ ਲੈ ਕੇ ਭਾਜੀ, ਕੋਈ ਕਾਰਵਾਈ ਨਹੀਂ ਹਾਲੇ ਤੱਕ ਹੋ ਰਹੀ, ਠੀਕ ਹੈ ਜੀ।
ਤੇ ਭਾਈ ਜਿਹੜੇ ਅ, ਅ, ਅਸਲੇ ਅ, ਮਾਰੀ ਉਹ ਰਜ- ਅ, ਅ, ਲਾਇਸੈਂਸੀ ਹੈ ਜਾਂ
ਲਾਇਸੈਂਸੀ ਭਾਜੀ।
ਭਾਜੀ ਉਹਦੇ ਕੋਲ ਲਾਇਸੈਂਸੀ, ਭਾਜੀ ਉਹਨੇ ਮਹੱਲੇ ਵਿੱਚ ਬਹੁਤ ਅੱਤ ਚੁੱਕੀ ਭਾਜੀ।
ਉਹ ਸਾਨੂੰ ਥੋੜਾ ਪਤਾ ਯਾਰ, ਸਾਨੂੰ ਥੋੜਾ ਪਤਾ ਲਾਇਸੈਂਸੀ ਆ।
ਭਾਜੀ ਉਹਦੇ ਕੋਲ ਦੋ ਨੰਬਰ ਦਾ ਪਤਾ ਨਹੀਂ ਲਾਇਸੈਂਸੀ ਭਾਜੀ, ਇਹ ਆਪਾਂ ਕਲੀਅਰ ਨਹੀਂ ਕਰ ਸਕਦੇ, ਉਹਦਾ ਨਹੀਂ ਸਾਨੂੰ ਭਾਜੀ ਪਤਾ ਭਾਜੀ।
ਉਹਦਾ ਉਹਦਾ ਨਹੀਂ ਸਾਨੂੰ ਕੋਈ ਮੈਟਰ ਦਾ ਪਤਾ
ਉਹ ਪਰ ਮਹੱਲੇ ਵਿੱਚ ਵੀ ਕੋਈ ਵੀ ਉਹਦੇ ਆਣ ਕੇ ਕਹਿ ਦੇ ਉਹਦੇ ਬਾਰੇ ਭਾਜੀ, ਮਹੱਲੇ ਨੂੰ ਵੀ ਧਮਕੀਆਂ ਲਾਉਂਦਾ, ਮੈਂ ਗੋਲੀ ਮਾਰ ਦੇਣੀ, ਗੋਲੀ ਮਾਰ ਦੇਣੀ।
ਠੀਕ ਜੀ, ਉਹਦਾ ਨਹੀਂ ਸਾਨੂੰ ਮੈਟਰ ਦਾ ਪਤਾ।
ਉਹ ਬਹੁਤ ਜ਼ਿਆਦਾ ਡਰਿੰਕ ਕਰਦਾ ਸੀ,
ਅਤੇ
ਤੁਹਾਨੂੰ ਪਤਾ ਦੁਨੀਆ।
ਠੀਕ ਹੈ ਭਾਜੀ।
ਅੱਜ ਉਹਨੇ ਭਾਈ ਫਿਰ ਗੋਲੀ ਮਾਰ ਦਿੱਤੀ?
ਅੱਜ ਉਹਨੇ ਗੋਲੀ ਮਾਰ ਦਿੱਤੀ ਭਾਜੀ।
ਹੁਣ ਮੌਕੇ ਤੇ ਪੁਲਿਸ ਆਈ, ਕੀ ਜਾਂਚ ਪੁਲਿਸ ਨੇ ਕੀਤੀ?
ਭਾਜੀ ਹਾਲੇ ਤੱਕ ਤੇ ਕੋਈ ਨਹੀਂ, ਪੁਲਿਸ ਆਈ ਤੇ ਭਾਜੀ ਉਹ ਭੱਜ ਗਏ ਉਹਨਾਂ ਦੇ ਸਾਹਮਣੇ, ਪੁਲਿਸ ਦੇ ਸਾਹਮਣੇ ਭੱਜ ਗਏ ਭਾਜੀ।
ਅੱਛਾ, ਪੁਲਿਸ ਦੇ ਸਾਹਮਣੇ ਬੰਦੇ ਭੱਜੇ?
ਪੁਲਿਸ ਦੇ ਸਾਹਮਣੇ ਗੱਡੀ ਭਾਜੀ ਲੈ ਕੇ ਚੱਲ ਗਏ ਭਾਈ, ਪਰ ਪੁਲਿਸ ਉਹਨਾਂ ਦੇ ਮਗਰ ਗਈ ਹੈਗੀ ਹੈ, ਠੀਕ ਹੈ ਭਾਜੀ।
ਹਾਂ।
ਸਾਡਾ ਜਿਹੜਾ ਭਰਾ ਸੀ, ਮੇਰਾ ਭੂਈ ਦਾ ਬੇਟਾ, ਉਹ ਭਾਜੀ ਡੈਥ ਹੋ ਗਈ ਉਹਦੀ।
ਕਿੰਨੀ ਕੁ ਉਮਰ ਸੀ ਭਾਜੀ ਉਹ ਬ-
ਭਾਜੀ ਇਹਦੀ ਉੱਨੀ ਸਾਲ ਸੀ ਮੁੰਡੇ ਸਾਡੇ ਦੀ ਵੀ ਡੈਥ ਹਲੇ ਭਾਜੀ, ਉਹਦੀ ਡੈਥ ਹੋ ਗਈ ਭਾਜੀ।
ਕੀ ਸਮਝਦੇ ਨੌਜਵਾਨ ਦੀ ਇਸ ਤਰ੍ਹਾਂ ਦੀ ਕਿਸ ਤਰ੍ਹਾਂ ਦੀ ਸਜ਼ਾ ਚਾਹੁੰਦੇ ਭਾਜੀ ਇਸ ਤਰ੍ਹਾਂ?
ਭਾਜੀ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦੇਣੀ ਚਾਹੀਦੀ ਹੈ ਭਾਜੀ।
ਹੁਣ ਸਾਰਾ ਪਰਿਵਾਰ ਭੱਜ ਗਿਆ ਭਾਜੀ?
ਭਾਜੀ ਭੱਜ ਗਿਆ ਉਹਨਾਂ ਦਾ ਪਰਿਵਾਰ ਭਾਜੀ, ਲੈ ਕੇ ਪੁਲਿਸ ਦੇ ਸਾਹਮਣੇ ਭਾਜੀ ਭੱਜੇ ਉਹ।
ਅੱਛਾ, ਪੁਲਿਸ ਦੇ ਸਾਹਮਣੇ ਭੱਜੇ।
ਹਾਂਜੀ ਭਾਜੀ, ਕੋਈ ਪੁਲਿਸ ਭਾਜੀ ਭਾਜੀ ਪੁਲਿਸ ਉਦੋਂ ਆਵੇ ਇੱਥੋਂ ਵੇਖ ਰਹੀ ਭਾਈ, ਸਾਹਮਣੇ ਗੱਡੀ ਲੈ ਕੇ ਉਹ ਚੱਲ ਗਏ ਨੇ ਭਾਜੀ।
ਫੜਿਆ ਨਹੀਂ ਮੌਕੇ ਤੇ ਉਹਨਾਂ ਨੂੰ?
ਅੱਛਾ, ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ?
ਭਾਜੀ ਕੋਈ ਕਾਰਵਾਈ ਨਹੀਂ ਹਲੇ ਭਾਜੀ। ਹੁਣ ਉਹਨਾਂ ਗਏ ਭਾਜੀ, ਪੁਲਿਸ ਤੇ ਆ ਖੜੀ ਹੈ, ਹੁਣ ਆਈ ਹੈ ਭਾਜੀ, ਪੁੱਛ ਰਹੇ ਆ ਕੀ ਹੋਇਆ ਕੀ ਹੋਇਆ ਭਾਜੀ।
ਮਗਰ ਨਹੀਂ ਗਈ ਉਹਨਾਂ ਨੂੰ ਫੜਨ
ਉਹਦਾ ਸਾਨੂੰ ਹੁਣ ਭਾਜੀ ਪਤਾ ਨਹੀਂ ਭਾਜੀ। ਇੱਥੇ ਪੁਲਿਸ ਖੜੀ ਸੀ ਉਦੋਂ ਆਈ, ਜਦੋਂ ਆਪਾਂ ਜਦੋਂ ਸਾਨੂੰ ਪਤਾ ਲੱਗਾ, ਇਹ ਆਪਣੇ ਪਹਿਲਾਂ ਲਾਈਫ ਕੇਅਰ 'ਚ ਖੜਿਆ, ਫਿਰ ਫਿਰ ਸਕੋਟ 'ਚ ਉੱਥੇ ਖੜਿਆ ਸ- ਗੁਰੂ ਨਾਨਕ 'ਚ, ਉਹਨਾਂ ਭਾਈ ਡੈਡ ਕਰਾਰ ਦਿੱਤਾ। ਫਿਰ ਸਕੋਟ 'ਚ ਵੀ ਖੜਿਆ, ਉਹਨਾਂ ਵੀ ਡੈਡ ਕਰਾਰ ਦਿੱਤਾ ਜੀ।
ਮਤਲਬ ਇੱਕ ਬੰਦੇ ਦੀ ਮੌਤ ਹੋ ਗਈ ਤੇ ਬਾਕੀ ਜ਼ਖਮੀ?
ਹਾਂਜੀ ਭਾਈ, ਦੋ ਜਣੇ ਜ਼ਖਮੀ ਜੇ ਭਾਈ, ਦੋ ਦੋ ਚ ਲੱਤ 'ਚ ਗੋਲੀ ਵੱਜੀ ਹੈ ਭਾਜੀ, ਪੰਜ ਤੋਂ ਛੇ ਗੋਲੀਆਂ ਚੱਲੀਆਂ ਏ।
ਕਿੰਨੀਆਂ ਗੋਲੀਆਂ ਚੱਲੀਆਂ ਦਾ?
ਮੇਰਾ ਹੈਪੀ ਨਾਮ ਆ ਮੇਰੇ, ਮਜੀਠਾ ਰੋਡ ਗੰਡਾ ਸਿੰਘ ਵਾਲਾ।
ਭਾਜੀ, ਕਿਹੜਾ ਇਲਾਕਾ ਵੀਰ ਜੀ ਇਹ? ਭਾਜੀ, ਕੀ ਵਾਰਦਾਤ ਅੱਜ ਕੀ ਲੱਗਾ?
ਵਾਰਦਾਤ ਭਾਈ ਸਬਜ਼ੀ ਵਾਲਾ ਆਇਆ ਸੀ, ਉਹਨੇ ਕਿਹਾ ਵੀ ਭਾਜੀ ਰਾਹ ਦੇ ਦਿਓ, ਮੈਂ ਰੇਹੜੀ ਲੰਘਾਉਣੀ ਆ।
ਹਾਂਜੀ।
ਉਹਨੇ ਕੀ ਕੀਤਾ ਕਿ ਉਹਨੂੰ ਕਹਿੰਦਾ ਮੈਂ ਗੋਲੀ ਮਾਰ ਦੇਣੀ ਆ। ਉਹ ਕਹਿੰਦਾ ਭਾਜੀ ਮੈਂ ਤੁਹਾਨੂੰ ਕੀ ਕਹਿਤਾ ਜਿਹੜੀ ਗੋਲੀ ਮਾਰ ਦੇਣੀ ਆ।
ਹੂੰ।
ਉਹਨੇ ਉੱਤੋਂ ਚੁਬਾਰੇ ਤੋਂ ਉਹਨੂੰ ਗੋਲੀ ਮਾਰ ਦਿੱਤੀ।
ਬਸ ਗੱਲ ਹੈ ਇੱਥੋਂ ਹੀ ਇਹਨੂੰ ਕੋ-
ਹਾਂਜੀ, ਇੱਥੋਂ ਹੋਈ ਤੇ ਮੇਰੇ ਤਾਇਆ ਜੀ ਦਾ ਬੇਟਾ ਇੱਥੇ ਖਲੋਤਾ, ਉਹਨੇ ਉਹਦੇ ਵੀ ਮਾਰ ਦਿੱਤੀ। ਤੇ ਜਿਹੜਾ ਇੱਕ ਲੰਘਦਾ ਸੀ ਵੀਰ, ਉਹਨੂੰ ਉਹਦੇ ਵੱਲ ਉਹਨੇ ਫਾਇਰ ਕੀਤਾ, ਉਹ ਭੱਜਣ ਲੱਗਾ ਤੇ ਉਹ ਡਿੱਗ ਗਿਆ ਤੇ ਉਹਦੀ ਮੌਕੇ ਤੇ ਡੈਥ ਹੋ ਗਈ।
ਅੱਛਾ। ਹੁਣ ਟੋਟਲ ਕਿੰਨੇ ਬੰਦਿਆਂ ਦੇ ਸੱਟਾਂ
ਉਹ
ਭਾਈ ਟੋਟਲ ਇੱਕ ਤੇ ਡੈਥ ਹੋ ਗਈ ਆ ਤੇ ਦੋ
ਲੱਗੀ
ਭਾਜੀ ਸਾਡੇ ਬ੍ਰਦਰ ਦੀ ਡੈਥ ਹੋ ਗਈ ਏ।
ਜਾਣੇ ਜ਼ਖਮੀ ਆ ਭਾਜੀ।
ਤੇ ਤੁਹਾਡੇ ਬ੍ਰਦਰ ਦੀ ਡੈਥ ਹੋ ਗਈ ਹੈ?
ਨਹੀਂ, ਮੇਰੇ ਮੇਰੇ ਬ੍ਰਦਰ ਡੈਥ ਹੋ ਗਈ।
ਅ- ਨਹੀਂ, ਇਹਨਾਂ ਦੇ ਬ੍ਰਦਰ ਦੀ ਡੈਥ ਹੋ ਗਈ ਤੇ ਸਾਡਾ ਜਿਹੜਾ ਜ਼ਖਮੀ ਆ ਇੱਕ ਸਬਜ਼ੀ ਵਾਲਾ ਵੀ ਜ਼ਖਮੀ ਆ, ਉਹਦੇ ਵੀ ਲੱਤ 'ਚ ਗੋਲੀ ਮਾਰੀ ਆ। ਇਹ ਤਿੰਨ ਚਾਰ ਸਾਲ ਹੋ ਗਏ ਉਹ ਗੱਲ ਮਹੱਲੇ 'ਚ ਸਾਰਿਆਂ ਨੂੰ ਕਹਿੰਦਾ ਮੈਂ ਗੋਲੀ ਮਾਰ ਦੇਣੀ ਆ, ਮੈਂ ਗੋਲੀ ਮਾਰ ਦੇਣੀ, ਮੈਂ ਗੋਲੀ ਮਾਰ
ਹਾਂ, ਡੈਥ ਹੋ ਗਈ। ਭੂਆ ਦਾ ਭੂਆ।
ਕੀ ਸਮਝਦੇ ਸਰ?
ਦੇਣੀ।
ਝਗੜਾ ਸਬਜ਼ੀ ਵਾਲੇ ਦੇ ਨਾਲ ਹੈਗਾ ਤੇ ਬਾਕੀਆਂ ਨੂੰ ਗੋਲੀ ਮਾਰਨ ਦਾ ਕੀ ਮਤਲਬ ਹੈਗਾ?
ਭਾਜੀ ਇਸ ਤਰ੍ਹਾਂ ਹੀ ਕਿ ਬਸ ਬਦਮਾਸ਼ੀ ਮਹੱਲੇ ਦੇ ਵਿੱਚ, ਹੋਰ ਕੀ ਆ।
ਭਾਜੀ ਸ਼ਰਾਬ ਪੀ ਕੇ ਬਹੁਤ ਜ਼ਿਆਦੀ ਭਾਜੀ ਉਹ ਮਹੱਲੇ ਦੇ ਵਿੱਚ।
ਸ਼ਰਾਬ ਪੀਤੀ ਭਾਜੀ, ਉਹਨੂੰ ਪਤਾ ਹੀ ਨਹੀਂ ਲੱਗਦਾ। ਤੁਸੀਂ ਕਦੀ ਆ ਜਾਓ, ਉਹਦੇ ਕੋਲ ਦੋ ਵੈਪਨ ਆ, ਇੱਕ ਪਤਾ ਨਹੀਂ ਲਾਇਸੈਂਸੀ ਆ, ਦੂਜਾ ਇੱਕ ਤੇ ਉਹਦੇ ਕੋਲ ਲਾਇਸੈਂਸੀ।
ਕੀ ਸਮਝਦੇ, ਸਰਕਾਰੀ ਮੁਲਾਜ਼ਮ ਹੋ ਗਏ ਤਾਂ ਗੁੰਡਾਗਰਦੀ ਤੇ ਕੋਈ?
ਭਾਜੀ ਤਾਈਓ ਕਰਕੇ ਦਹਿਸ਼ਤ ਫੈਲਾਉਂਦਾ ਕਿ ਇਹ ਪਿੰਡ ਵਾਲੇ ਚਲੋ ਕੀ ਕਹਿ ਸਕਦੇ ਮੈਨੂੰ ਕਿ ਮੈਂ ਸਰਕਾਰੀ ਪੈਸੇ ਧੇਲੇ ਵਾਲਾ।
ਭਾਜੀ, ਕਿਸ ਤਰ੍ਹਾਂ ਦੀ ਸਜ਼ਾ ਚਾਹੁੰਦੇ ਇਸ ਤਰ੍ਹਾਂ ਦੇ ਬੰਦਿਆਂ ਤੇ?
ਭਾਜੀ ਸਜ਼ਾ ਉਹਨੂੰ ਕੜੀ ਤੋਂ ਕੜੀ ਸਜ਼ਾ ਚਾਹੀਦੀ। ਉਹਨੇ ਤਿੰਨ ਚਾਰ ਸਾਲ ਹੋ ਗਿਆ ਬੜਾ ਤੰਗ ਕੀਤਾ। ਇੱਥੇ ਰਾਹ 'ਚ ਹੀ ਗੱਡੀ ਲਾ ਦਿੰਦਾ, ਅਸੀਂ ਆਪਣੀਆਂ ਉਹ ਗੁਰਦੁਆਰੇ ਤੋਂ ਪਿੱਛੇ ਗੱਡੀਆਂ ਲਾ ਕੇ ਆਉਂਦੇ ਆ, ਅਸੀਂ ਲੜਾਈ ਤੋਂ ਕਹਿ ਦਿੰਦੇ ਵੀ ਚਲੋ ਕੀ ਕਹਿਣਾ।
ਭਾਜੀ, ਹੁਣ ਜਿਹੜਾ ਜਿਨ੍ਹਾਂ ਨੇ ਮਾਰੀ ਹੈ, ਸਾਰਾ ਪਰਿਵਾਰ ਕਿੱਥੇ ਹੈ ਜੀ?
ਸਾਰਾ ਪਰਿਵਾਰ ਭਾਜੀ ਭਗੌੜਾ ਹੋ ਗਿਆ ਹੁਣ, ਆਪਣੀ ਸਾਰਾ ਕੁਝ ਲੈ ਗਏ ਭਾਜੀ।
ਤੇ ਆਪਣੀ ਗੱਡੀ ਵਗੈਰਾ ਸਾਰਾ ਲੈ
ਤੁਸੀਂ ਪੁਲਿਸ ਨੂੰ
ਭਾਜੀ, ਪੁਲਿਸ ਨੂੰ ਅਸੀਂ ਕੰਪਲੇਂਟ ਕੀਤੀ ਉੱਥੇ ਜਾ ਕੇ ਤੇ ਉਹ ਸਾਡੇ ਨਾਲ ਆਏ ਆ ਤੇ ਉਹਨਾਂ ਦੇ ਸਾਹਮਣੇ ਹੀ ਨਿਕਲ ਗਏ ਉਹ।
ਹਾਂ, ਪੁਲਿਸ ਦੇ ਸਾਹਮਣੇ ਬੰਦੇ ਨਿਕਲੇ ਨੇ।
ਹਾਂ, ਸਾਰੇ ਸਾਹਮਣੇ ਹੀ ਨਿਕਲ ਗਏ ਉਹਨਾਂ ਦੇ ਪੁਲਿਸ ਦੇ ਬੰਦੇ।
ਮੇਰਾ ਨਾਂ ਭਾਜੀ ਰਮਨਦੀਪ ਆ, ਮੈਂ ਪੰਡੋਰੀ ਦਾ ਰਹਿਣ ਵਾਲਾ। ਤੇ ਇੱਥੇ ਗੱਲ ਹੋਈ ਜੇ ਭਾਜੀ, ਗੱਡੀ ਦੇ ਗੱਡੀ ਰਸਤੇ 'ਚ ਲੱਗੀ ਸੀ ਤੇ ਸਬਜ਼ੀ ਵਾਲਾ ਜਾ ਰਿਹਾ ਸੀ। ਉਹ ਸਬਜ਼ੀ ਵਾਲੇ ਨੇ ਗੇਟ ਖੜਕਾ ਕੇ ਕਹਿ ਤਾ ਜੀ ਸਬਜ਼ੀ ਗੱਡੀ ਸਾਈਡ ਤੇ ਕਰ ਦਿਓ, ਮੈਂ ਆਪਣੀ ਰੇਹੜੀ ਕੱਢਣੀ ਹੈ। ਉਹਨੇ ਉਹਨੂੰ ਇਹ ਗੱਲ ਕਹੀ ਆ ਵੀ ਮਤਲਬ ਜਿੱਦਾਂ ਲਾ ਲਓ ਕੋਈ ਵੀ ਵੀ ਤੂੰ ਕੌਣ ਆ ਜਾਂ ਕੁਛ ਆ। ਇਸੇ ਗੱਲ ਤੋਂ ਲੈ ਕੇ ਗੋਲੀ ਉਹਨੇ ਜਿਹੜੀ ਆ ਆਪਣੇ ਉੱਥੋਂ ਉੱਪਰੋਂ ਹੀ ਚਲਾਉਂਦਾ, ਥੱਲੇ ਨਹੀਂ ਉਹ ਆਉਂਦਾ।
ਅੱਛਾ ਜੀ।
ਉੱਥੋਂ ਹੀ ਉਹਨੇ ਪੰਜ ਫਾਇਰ ਕੱਢੇ ਨੇ।
ਭਾਜੀ, ਇਲਾਕੇ 'ਚ ਕਿਸ ਤਰ੍ਹਾਂ ਦਾ ਮਾਹੌਲ ਰਿਹਾ ਜਦੋਂ ਗੋਲੀਆਂ?
ਇਲਾਕੇ ਦੇ ਭਾਜੀ ਸ਼ਰਾਬ ਪੀ ਕੇ ਅਸੀਂ ਟੈਕਸੀਆਂ ਦਾ ਕੰਮ ਕਰਦੇ ਹਾਂ, ਗੱਡੀ ਰਸਤੇ 'ਚ ਲੱਗੀ ਹੁੰਦੀ ਆ, ਅੱਧੀ ਰਾਤ ਅਸੀਂ ਦਰਵਾਜ਼ਾ ਖੜਕਾਉਂਦੇ ਹਾਂ, ਦਰਵਾਜ਼ਾ ਨਹੀਂ ਖੋਲ੍ਹਦੇ। ਸਾਡੇ ਕੋਲੇ ਬਗਾਨੀਆਂ ਗੱਡੀਆਂ ਨੇ, ਅਸੀਂ ਭਾਜੀ ਕਿੱਥੋਂ ਜ਼ਿੰਮੇਵਾਰੀ ਲੈ ਲਾਂਗੇ? ਅਸੀਂ ਆਪਣੇ ਘਰ ਦੇ ਲਾਗੇ ਹੀ ਲਾਵਾਂਗੇ ਨਾ। ਇਸ ਬੰਦੇ ਦੇ ਇਹੋ ਹੀ ਹੁੰਦਾ ਹਰ ਵਾਰ ਇਹੀ ਚੀਜ਼ ਹੁੰਦੀ ਹੈ ਕਿ ਮਤਲਬ ਮੈਂ ਗੋਲੀ ਮਾਰ ਦੇਣੀ, ਮੈਂ ਗੋਲੀ ਮਾਰ ਦੇਣੀ।
ਭਾਜੀ, ਕਿਹੜਾ ਇਲਾਕਾ ਜਿੱਥੇ ਇਹ ਵਾਰਦਾਤ ਹੋਈ?
ਇਹ ਭਾਜੀ ਗੰਡਾ ਸਿੰਘ ਇਲਾਕਾ ਜੇ, ਦੋ ਨੰਬਰ ਗਲੀ ਵੱਜਦੀ ਜੇ, ਮਜੀਠਾ ਰੋਡ।
ਮਜੀਠਾ ਰੋਡ ਭਾਜੀ।
ਭਾਈ, ਮੌਕੇ ਤੇ ਪੁਲਿਸ ਵੀ ਆਈ ਤੇ ਕੀ ਪੁਲਿਸ ਨੇ ਵੱਲੋਂ ਕੀ ਕਾਰਵਾਈ ਕੀਤੀ?
ਪੁਲਿਸ ਵੱਲੋਂ ਭਾਜੀ ਕੋਈ ਕਾਰਵਾਈ ਨਹੀਂ ਮਿਲੀ ਕੋਈ ਉਹਨਾਂ ਨੂੰ, ਮਤਲਬ ਇਸ ਟਾਈਮ ਉਹਨਾਂ ਨੂੰ ਕੋਈ ਦੱਸ ਕੇ ਨਹੀਂ ਗਏ, ਕੁਛ ਨਹੀਂ ਹੈ, ਸਿਰਫ ਉਹ ਆਪਣੇ ਗੱਡੀ ਲੈ ਕੇ ਚੱਲ ਗਏ।
ਭਾਈ ਤੁਹਾਡੇ ਸਾਹਮਣੇ ਭਾਈ ਤੁਸੀਂ ਵੀਡੀਓ ਵਿੱਚ ਕੈਚ ਕੀਤੀ, ਤੁਹਾਡੇ ਸਾਹਮਣੇ ਚੱਲ ਗਏ ਨੇ।
ਤੁਸੀਂ ਵੀਡੀਓ ਕੈਚ ਕੀਤੀ ਹੈ, ਤੁਹਾਨੂੰ ਵੀ ਪਤਾ ਸਾਰਾ ਕੁਝ ਕਰੀਆ, ਪਰ ਸਾਨੂੰ ਕੁਝ ਨਹੀਂ ਦੱਸ ਕੇ
ਆਪਾਂ ਭਾਈ ਉਹਨਾਂ ਨੂੰ ਖਿਲਾਰ ਰਹੇ ਸੀ।
ਤੇ ਜਿਹੜਾ ਭਾਈ ਜਿਨ੍ਹਾਂ ਨੇ ਗੋਲੀਆਂ ਮਾਰਿਆ, ਸਾਰਾ ਪਰਿਵਾਰ ਇਸ ਟਾਈਮ ਕਿੱਥੇ?
ਗਏ। ਸਾਰਾ ਪਰਿਵਾਰ ਇਸ ਟਾਈਮ ਭੱਜ ਗਿਆ, ਗੱਡੀ ਲੈ ਕੇ ਨਾਲ ਚੱਲ ਗਿਆ, ਕੁਝ ਨਹੀਂ ਕੀਤਾ ਜੀ।
ਤੇ ਆਪਣੀ ਗੱਡੀ ਲੈ ਕੇ ਵੀ ਨਾਲ ਚਲੇ ਗਏ? ਭਾਈ, ਕਿਸ ਤਰ੍ਹਾਂ ਦੀ ਕਾਰਵਾਈ ਚਾਹੁੰਦੇ ਤੁਸੀਂ ਇਸ ਤਰ੍ਹਾਂ ਦੇ?
ਕਾਰਵਾਈ ਭਾਜੀ ਇਸ ਬੰਦੇ ਨੂੰ ਜੋ ਵੀ ਸਖਤ ਤੋਂ ਸਖਤ ਸਜ਼ਾ ਚਾਹੀਦੀ ਹੈ।
ਭਾਈ, ਉਹਨੂੰ ਸਖਤ ਸਖਤ ਚਾਹੀਦੀ ਇੱਕ ਕਾਰਵਾਈ, ਉਹ ਬੰਦਾ ਮਰ ਗਿਆ ਇੱਕ।
ਤੇ ਬੰਦਾ ਭਾਜੀ ਆਪਣੇ ਬਿਜਲੀ ਬੋਰਡ ਦੇ ਵਿੱਚ ਜਈ ਜੇ, ਸਰਕਾਰੀ ਮੁਲਾਜ਼ਮ ਹੈ।
ਤੇ ਕੀ ਲੱਗਦਾ ਸਰਕਾਰੀ ਮੁਲਾਜ਼ਮ ਇਸ ਤਰ੍ਹਾਂ
ਸਰਕਾਰੀ ਮੁਲਾਜ਼ਮ ਹੋਣ ਦੇ ਨਾਤੇ ਹੁਣ ਅਸੀਂ ਦਿਹਾੜੀਦਾਰ ਬੰਦੇ ਆ ਭਾਜੀ, ਅਸੀਂ ਇਹਦੇ ਨਾਲ ਮੱਥਾ ਨਹੀਂ ਲਾ ਸਕਦੇ।
ਤਾਈਓ ਕਰਕੇ ਭਾਈ ਪਿੰਡ ਨੂੰ ਧਮਕੀ ਦਿੰਦੇ।
ਸਾਨੂੰ ਧਮਕੀਆਂ ਦਿੰਦਾ, ਮੈਂ ਤੁਹਾਨੂੰ ਐਂ ਕਰਾ ਦੂੰ, ਓਂ ਕਰਾ ਦੂੰ। ਤੇ ਅਸੀਂ ਪਹਿਲੇ ਵੀ ਮਤਲਬ ਤੁਸੀਂ ਭਾਜੀ ਲਾ ਲਓ ਚਾਰ
ਮਤਲਬ ਮਤਲਬ ਪਹਿਲੇ ਵੀ ਇਲਾਕੇ ਦੇ ਵਿੱਚ ਇਸ ਤਰ੍ਹਾਂ ਦਾ ਮਾਹੌਲ, ਮਤਲਬ ਗੁੰਡਾਗਰਦੀ ਉਹਦੇ ਵੱਲੋਂ ਕੀਤੀ ਗਈ ਹੈ?
ਪੂਰੀ ਭਾਜੀ, ਪੂਰੀ।
ਚਾਰ ਸਾਲ ਤੋਂ ਇਹੋ ਹੀ ਚੀਜ਼ ਹੈ, ਧਮਕਾਇਆ ਜਾ ਰਿਹਾ। ਕਦੀ ਮੈਂ ਜਿਹੜਾ ਵੀ ਕੋਈ ਗੱਲ ਕਰਦਾ ਉਹਨੂੰ ਇਹ ਚੀਜ਼ ਕਹਿ ਦਿੰਦਾ ਵੀ ਮੈਂ ਗੋਲੀ ਮਾਰ ਦੇਣੀ, ਮੈਂ ਗੋਲੀ ਮਾਰ ਦੇਣੀ ਹੈ।
ਮਹੱਲੇ 'ਚ ਭਾਜੀ ਉਹਨੇ ਦਹਿਸ਼ਤ ਪੂਰੀ ਫੈਲਾਈ ਆਪਣੀ।
ਇਸ ਚੀਜ਼ ਤੋਂ ਕੋਈ ਵੀ ਜਿਹੜਾ ਅੱਗੇ ਨਹੀਂ ਆਉਂਦਾ, ਨਾ ਕੋਈ ਗੱਲ ਕਰਦਾ।
ਰੀਸੈਂਟਲੀ ਇਨਵੈਸਟੀਗੇਸ਼ਨ ਚੱਲ ਰਿਹਾ, ਹੁਣੀ just few minutes back incident ਹੋਇਆ, ਕੋਈ ਫਾਇਰਿੰਗ ਦਾ ਇਨਸੀਡੈਂਟ ਰਿਪੋਰਟ ਹੋਇਆ। ਅਸੀਂ ਇਨਵੈਸਟੀਗੇਸ਼ਨ ਚੱਲ ਰਿਹਾ, ਹਾਲੇ ਡਿਸਕਲੋਜ਼ ਨਹੀਂ ਕਰਾਂਗੇ। ਬਾਕੀ ਜੋ ਵੀ ਐਫ ਆਈ ਆਰ ਹੁੰਦੀ ਹੈ, ਡਿਟੇਲਸ ਅਸੀਂ ਕਰਕੇ ਵਰਕ ਕਰ ਰਹੇ ਹਾਂ ਜਿਹਦੇ ਉੱਤੇ। ਹਾਂਜੀ, It is being in process, ਕਿਉਂਕਿ ਹੁਣੀ ਫਿਊ ਮਿੰਟਸ ਬੈਕ ਹੋਇਆ, ਉਹ ਚੱਲ ਰਿਹਾ ਜੀ ਪ੍ਰੋਸੈਸ।
ਸਰਕਾਰੀ ਮੁਲਾਜ਼ਮ ਸੀ ਕਹਿ ਰਹੇ ਕੋਈ?
ਹਾਂ, ਜਿੰਨਾ ਕਾ ਸੁਣਨ ਚ ਆਇਆ ਸਰਕਾਰੀ ਮੁਲਾਜ਼ਮ ਹੈ, ਬਾਕੀ ਆਇਡੈਂਟੀਫਿਕੇਸ਼ਨ ਤਾਂ ਬਾਅਦ ਚ ਹੀ ਹੋ ਪਾਏਗੀ ਜੀ। ਹਾਂਜੀ, ਇੱਕ ਦੀ ਲੈਗ ਤੇ ਆਇਆ ਹੈਗਾ ਜੀ, ਬਾਕੀ ਦੂਸਰੇ ਦਾ ਇੱਕ ਦੇਖ ਰਹੇ ਹਾਂ, ਹਸਪੀਟਲ ਚ ਲੈ ਕੇ ਗਏ, let's see ਉਹਦਾ ਕੀ ਬਣਦਾ ਜੀ। ਆਫੀਸ਼ੀਅਲੀ ਨਹੀਂ ਹਲੇ ਤੱਕ ਸਾਨੂੰ ਆਏਗਾ, ਜਦੋਂ ਆਏਗਾ ਤਾਂ ਵੀਲ let you know ਜੀ।